ਆਹ ਵੀਰ ਕਾਪੀ ਵਾਲਾ ਹੈਗਾ ਜੇ ਭਾਜੀ। ਆਹ ਲੈ ਵੀਰ ਕਾਪੀ ਵਾਲਾ ਦਿਖਾਇਓ ਭਾਜੀ, ਕਾਪੀ ਵਾਲਾ। ਆਹ ਲੈ ਵੀਰ ਕਾਪੀ ਵਾਲੀ ਜ਼ਿੰਮੇਵਾਰੀ ਜੇ। ਯਾਰ ਆਹ YouTube ਤੇ ਪੈਣੀ ਯਾਰ ਵੀਡੀਓ ਵੀ ਇਹਨੂੰ ਪਾਉਣੀ ਜੇ।
ਆਇਓ ਯਾਰ ਮੇਰੇ ਭਰਾ, ਸਾਰੇ ਥੱਲੇ ਆ ਜਾਓ ਫਿਰ ਗੁਰੂ, ਅਸੀਂ ਉੱਤਰ ਜਾਂਦੇ ਫਿਰ ਦੱਸ ਦਿਓ ਯਾਰ। ਇਤਰਾਜ਼ ਕਰਦੇ ਬੰਦੇ ਨਾ ਕਰੋ ਮੇਰੇ ਵੀਰ ਯਾਰ।
ਅਟਾਰੀ ਦੇ ਲਾਗੇ ਪਿੰਡ ਆ ਢੋਟੀ ਵਿੰਡ, ਉੱਥੇ ਉੱਡ ਰਿਹਾ ਜੀ। ਤੇ ਆਹ ਤਿਆਰੀ ਵੇਖ ਲਓ ਪਰਿੰਦੇ ਦੀ। ਤੇ ਚੁਹੱਤਰ ਕਬੂਤਰ ਉੱਡੇ ਆ ਜੀ। ਵੇਖੋ ਕਿਹੜਾ ਬਾਜੀ ਮਾਰਦਾ ਅੱਜ। ਪਾਲੇ ਉਸਤਾਦ ਜੀ ਨੇ ਆਹ ਕਬੂਤਰ ਛੱਡਿਆ ਜੀ।
ਬਾਕੀ ਲਵਪ੍ਰੀਤ ਵੀਰ ਜੀ ਹੁਣਾਂ ਨੇ।
ਇੱਕ ਵਜੇ ਤੋਂ ਬਾਅਦ ਦੀ ਅਪਡੇਟ ਵੀ ਤੁਹਾਨੂੰ ਦਵਾਂਗੇ, ਕਿੰਨੇ ਰਹਿ ਗਏ ਆ ਤੇ ਕਿੰਨੇ ਬਹਿ ਗਏ ਆ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਸਪੋਰਟ ਕਰਿਓ ਭਰਾ ਨੂੰ। ਲਓ ਜੀ, ਆ ਮੋਹਰ ਲਵਾ ਕੇ ਤੇ ਲਵਪ੍ਰੀਤ ਵੀਰ ਜੀ ਨੇ ਛੱਡਤਾ ਜੀ ਪਰਿੰਦਾ। ਠੀਕ ਹੈ ਜੀ, ਇਹ ਲਓ ਜੀ, ਤੇ ਵੇਖ ਲਓ ਭਾਈ ਕਿੰਨੀ ਸਾਂਭ ਸੰਭਾਲ ਹੈ ਮਲਵਈ ਕਬੂਤਰਾਂ ਦੀ, ਪੈਰਾਂ ਤੱਕ ਸਾਫ਼ ਕਰਦੇ ਆ ਜੀ, ਵੇਖ ਲਓ। ਲਓ ਜੀ, ਆਹ ਪਰਿੰਦਾ ਜਿਹੜਾ ਪਾਲੇ ਉਸਤਾਦ ਜੀ ਨੇ ਛੱਡਿਆ ਅੱਜ ਪਿੰਡ ਢੋਟੀ ਵਿੰਡ ਅਟਾਰੀ ਦੇ ਲਾਗੇ। ਆਹ ਲਵਪ੍ਰੀਤ ਭਾਈ ਹੋਣੀ ਉਸਤਾਦ ਜੀ ਨੇ ਅੱਜ ਦੜੇ 'ਚ ਛੱਡਿਆ ਕਬੂਤਰ ਜੀ। ਚੁਹੱਤਰ ਕਬੂਤਰ ਉੱਡੇ ਆ। ਦੇਖੋ ਕੌਣ ਬਾਜੀ ਮਾਰਦਾ ਅੱਜ। ਅਗਲਾ ਜਿਹੜਾ ਦੜਾ ਹੈਗਾ ਵਾ ਉੱਥੇ ਨਾਲ ਜਾਵਾਂਗੇ ਜੀ ਅਸੀਂ ਲਵਪ੍ਰੀਤ ਭਾਈ ਹੁਣਾਂ ਦੇ। ਆ ਵੇਖ ਲਓ ਭਾਈ ਤਿਆਰੀ ਕਬੂਤਰ ਦੀ, ਕਿੰਨਾ ਪਾਣੀ ਦੇ ਰਹੇ ਆ। ਆਪਣੇ ਦੇਸੀਆਂ ਨੂੰ ਜਿਹੜਾ ਪਾਣੀ ਆ ਉਹ ਘੱਟ ਲੱਗਦਾ ਥੋੜ੍ਹਾ। ਆਹ ਲਵਾ ਲਈ ਜੀ ਮੋਹਰ ਤੇ ਆਹ ਲਾਤਾ ਜੀ ਉੱਲਾ, ਉਹ ਗਿਆ ਜੀ ਭਾਈ। ਵੇਖੋ ਕੀ ਬਣਦਾ ਜੀ। ਆ ਫਿਰਦੇ ਕਬੂਤਰ ਨਾਲ। ਬਾਕੀ ਬੈਸਟ ਵਿਸ਼ਿਸ ਜੀ ਪਾਲੇ ਉਸਤਾਦ ਜੀ ਉਹਨਾਂ ਨੂੰ ਤੇ ਲਵਪ੍ਰੀਤ ਵੀਰ ਉਹਨਾਂ ਨੂੰ। ਵਧੀਆ ਸ਼ੌਂਕ ਹੋਵੇ ਤੇ ਕਿਸੇ ਨੰਬਰਾਂ 'ਚ ਆ ਜਾਣ ਅੱਜ ਜੀ। ਸਾਡੀਆਂ ਦੁਆਵਾਂ ਇਹਨਾਂ ਦੇ ਨਾਲ ਆ ਜੀ। ਬਿਲਕੁਲ ਜੀ, ਵੇਖੋ ਅੱਜ ਕੀ ਬਣਦਾ। ਇੱਕ ਵਜੇ ਤੋਂ ਬਾਅਦ ਦੀ ਵੀ ਅਪਡੇਟ ਆਪਾਂ ਤੁਹਾਨੂੰ ਦੇਵਾਂਗੇ ਜੀ। ਮਲਵਈਆਂ ਦਾ ਸ਼ੌਂਕ ਕਰ ਰਹੇ ਆ ਜੀ ਤੇ ਮਲਵਈਆਂ ਦੀ ਵੀਡੀਓ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਆਪਾਂ, ਸ਼ੌਂਕ ਕਰਾਵਾਂਗੇ ਜੀ। ਜਿਹੜੀਆਂ ਬਾਜ਼ੀਆਂ ਰਹਿੰਦੀਆਂ ਉੱਥੇ ਜ਼ਰੂਰ ਸ਼ੌਂਕ ਕਰਾਵਾਂਗੇ। ਬਾਕੀ ਬੈਸਟ ਆਫ ਲੱਕ ਜੀ ਪਾਲੇ ਉਸਤਾਦ ਜੀ ਉਹਨਾਂ ਨੂੰ, ਲਵਪ੍ਰੀਤ ਵੀਰ ਉਹਨਾਂ ਨੂੰ, ਇਹਨਾਂ ਤਿਆਰੀ ਕਰਕੇ ਕਬੂਤਰ ਛੱਡਿਆ ਵਾ ਅੱਜ ਤੇ ਕਿਸੇ ਨੰਬਰਾਂ 'ਚ ਆ ਜਾਣ ਤੇ ਬੜੀ ਖੁਸ਼ੀ ਹੋਊਗੀ। ਸਪੈਸ਼ਲ ਘਰ ਜਾ ਕੇ ਅਸੀਂ ਜਿਹੜੀ ਆ ਵੀਡੀਓ ਕਰਕੇ ਆਵਾਂਗੇ ਜੇ ਕਿਸੇ ਨੰਬਰਾਂ 'ਚ ਆਉਂਦੇ ਆ ਵੀਰ ਹੋਣੀ।
ਉਹਦਾ ਵੀ ਵਿਸ਼ੇਸ਼ ਸਨਮਾਨ ਵੀਰ ਜੀ ਅਮਰਜੀਤ ਸਿੰਘ ਢੋਡੀ ਵਿੰਡ ਵਾਲੇ ਵੱਲੋਂ ਬਹੁਤ ਬਹੁਤ ਵਧਾਈਆਂ ਜੀ।
ਲਓ ਜੀ, ਉਸਤਾਦਾਂ ਨੇ ਛੱਡਿਆ ਜੇ।
ਅਭੀਜੀਤ, ਉਹ ਛੋਟੇ ਜੀ ਦਾ ਅਭੀਜੀਤ ਢੋਡੀ ਵਿੰਡ, ਉਹਦੇ ਵੀਰ ਵੱਲੋਂ ਵੀ ਕਾਕੇ ਨੂੰ ਵਿਸ਼ੇਸ਼ ਸਨਮਾਨ ਕੱਪ ਦੇ ਨਾਲ ਬਹੁਤ ਬਹੁਤ ਮੁਬਾਰਕਾਂ ਵੀਰ ਜੀ। ਤੁਹਾਡਾ ਪਰਨਾ ਦੱਸ ਦਿਓ ਕਿੱਥੋਂ ਆ।
ਪਿੰਡ ਵਾਲਾ ਜਾ ਕੇ ਵੇਖ ਆਵੇ ਯਾਰ।
ਬਾਕੀ ਵੀਰ ਜੀ ਮੇਰੇ ਭਰਾ ਦੇ ਸਤਿਕਾਰਯੋਗ ਨੇ, ਬੇਨਤੀ ਆ ਕਿ ਮੇਰਾ ਵੀਰ ਆਪਾਂ ਨਾ ਥੱਲੇ ਚੱਲੀਏ, ਕੋਈ ਇੱਕ ਮਿੰਟ ਕਰਾ ਲੈਂਦੇ ਨੇ ਵੀਰ ਜੀ। ਪਿੰਡ ਵਾਲਿਆਂ ਨੂੰ ਬੇਨਤੀ ਹੈ ਇੱਕ ਤਾਰ ਤੇ ਕਬੂਤਰ ਬੈਠਾ ਮਾੜਾ ਜਿਹਾ ਇੱਕ ਵਾਰੀ ਡਾ ਕੇ ਕਲੀਅਰ ਕਰੋ ਕਿਹੜਾ ਉਹ ਬਾਹਰ ਬਾਹਰ। ਤੇ ਬਾਕੀ ਮੇਰਾ ਵੀਰ ਜੀ ਬੇਨਤੀ ਹੈ ਸਾਰੇ ਵੀਰਾਂ ਨੂੰ ਉੱਤੇ ਥੱਲੇ ਬਹੁ ਮੇਰੇ ਭਰਾ, ਆਓ ਫੇਰ ਤੁਹਾਨੂੰ ਸੱਦਦੇ ਵੀਰ ਜੀ। ਬਾਕੀ ਖਾਸ ਕਰਕੇ ਪਿੰਡ ਵਾਲਿਆਂ ਵੱਲੋਂ ਬੇਨਤੀ ਹੈ ਵੀਰ, ਪਹੁੰਚੋ ਬਾਬਾ ਜੀ, ਕੋਈ ਚੱਕਰ ਨਹੀਂ। ਬਾਕੀ ਅਜੇ ਬਣੀਏ ਕਿ ਹੈਗਾ ਕੋਈ ਵੀਰ ਜੇ ਆਵਾਜ਼ ਨੂੰ ਸੁਣਦਾ ਹੋਵੇ ਤੇ ਅਜੇ ਬਣੀ ਕੇ ਉੱਚਾ ਚੱਲ ਗਿਆ, ਠੀਕ ਹੈ। ਉਹ ਵੀਰ ਜੀ ਕਾਲਾ ਢਿੱਡ ਤੇ ਖੱਬਾ ਟੂਸਾ ਕਾਲਾ, ਇਹ ਕਿਹੜੇ ਵੀਰ ਦਾ ਆ ਕੇ ਮਾੜਾ ਜਿਹਾ ਕਲੀਅਰ ਕਰਾਇਓ। ਕਬੂਤਰ ਦੋ ਆ ਤੇ ਰਲਦੇ ਆ, ਤੇ ਪਤਾ ਨਹੀਂ ਹੁਣ ਕਾਪੀ ਵਾਲੇ ਵੀਰਾਂ ਤੋਂ ਗਲਤ ਹੋਇਆ ਜਾਂ ਕਿੱਦਾਂ, ਉਹ ਲਿਖਿਆ ਨਹੀਂ ਗਿਆ।
ਲਓ ਜੀ, ਗੱਪ ਸ਼ੱਪ ਜਿਹੜੀ ਆ ਲੱਗ ਰਹੀ ਆ ਤੇ ਕਿਸੇ ਪਿੰਡ ਦੇ ਵਿੱਚ ਕੋਈ ਹੋਈ ਹੋਣੀ ਗੱਲਬਾਤ, ਉਹ ਪਾਲੇ ਉਸਤਾਦ ਜੀ ਹੁਣੀ ਕਹਿ ਰਹੇ ਕਿ ਉੱਥੇ ਬਾਜੀ ਨਹੀਂ ਛੱਡਣੀ ਗੱਲ ਤੋਂ।
ਆ ਜੇ ਵੀਰ ਜੀ ਪਿੰਡ ਉਸਤਾਦ ਹੋਣਾ ਛੱਡਿਆ ਜੇ ਕਬੂਤਰ।
ਬਿਲਕੁਲ ਜੀ, ਸਾਫ ਸੁਥਰੀ ਉੱਡੇ ਤੇ ਮਜ਼ਾ ਵਾ। ਦੇਖੋ ਸਾਰੇ ਭਰਾਵਾਂ ਲਈ ਕਬੂਤਰ ਛੱਡੇ ਆ,
ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂ,
ਸਭ ਦਾ ਸ਼ੌਂਕ ਵਧੀਆ ਹੋਵੇ। ਬਾਕੀ ਹਾਰ ਜਿੱਤ ਉਹ ਅਕਾਲ ਪੁਰਖ ਦੇ ਹੱਥ ਵੱਸ ਆ ਜੀ, ਕਿਹਨੂੰ ਜਿੱਤ ਦੇਣੀ ਆ ਇਹ ਤਿੰਨ ਵਜੇ ਤੱਕ ਪਤਾ ਲੱਗ ਜਾਏਗਾ ਜੀ।
ਅੱਜ ਤੁਸੀਂ ਵੀ ਸਾਡੇ ਲਾਗੋਂ ਹੀ ਆਏ ਜੇ ਫਿਰ, ਤੁਸੀਂ ਵੀ ਸਾਡੇ ਲਾਗੋਂ ਹੀ ਆਏ ਜੇ।
ਚੁਹੱਤਰ ਕਬੂਤਰ ਉੱਡੇ ਜੋ ਭਾਈ, ਅਟਾਰੀ ਪਿੰਡ ਢੋਟੀ ਪਿੰਡ, ਠੀਕ ਹੈ ਜੀ।
ਕਬੂਤਰ ਹੀ ਸਾਰੇ ਉੱਚੇ ਚੱਲ ਗਏ ਜੇ।
ਹੈਲੋ ਵੀਰ ਜੀ, ਯਾਰ ਗੁੱਡ ਆ ਕਿਹੜਾ ਯਾਰ ਜਾਣ ਕੇ ਤੇ ਪੰਗੇ ਲੈਂਦਾ ਵੀਰ, ਦੱਸ ਇੱਕ ਵਾਰੀ ਮੈਂ ਥੱਲੇ ਵੇਖੀ ਸੁੱਟਦਾ ਕਿੱਦਾਂ ਇਹਨੂੰ। ਆਹੋ ਆ ਕਿਹੜਾ ਵੀਰ ਪੰਗੇ ਲੈਂਦਾ ਵਾ ਜਾਣ ਜਾਣ ਕੇ ਲੰਘ ਕੇ, ਛੇੜਖਾਨੀ ਨਾ ਕਰੋ ਮੇਰੇ ਵੀਰ। ਤੇ ਦੂਜੀ ਬੇਨਤੀ ਆ ਵੀਰ ਜੀ, ਹਰ ਗੁੱਟ ਹੈਲੋ ਹਰ ਗੁੱਟ ਆਰੀ ਕਬੂਤਰ ਬਹਿ ਗਿਆ ਵੀਰੋ।
ਲਓ ਭਾਜੀ, ਉਹ ਜੇ ਬਾਰਡਰ ਏਰੀਆ ਅਗਲੇ ਬੰਨੇ। ਭਾਜੀ ਆ ਬਾਰਡਰ ਏਰੀਆ ਹੈਗਾ ਜੇ ਪਰਲੇ ਬੰਨੇ।
ਕਬੂਤਰ ਹੈਗੇ ਵਾਵਾ, ਇਹ ਤਾਂ ਵੜ ਗਏ ਡੋਬ।
ਆਜੋ ਆਜੋ ਭਾਜੀ, ਆਜੋ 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 ਆਜੋ। ਪਿੰਡ ਢਟੋਟੀਆਂ।
ਨਹੀਂ ਨਹੀਂ ਬਾਪੂ ਜੀ, ਟੈਨਸ਼ਨ ਨਾ ਲਓ। ਬੜੀਆਂ ਬਾਜ਼ੀਆਂ ਹੋ ਗਈਆਂ ਬਾਪੂ ਜੀ, ਜਾਈਦਾ ਵਾ, ਕਿਰਪਾ ਮਾਲਕ ਦੀ, ਅੱਜ ਤੱਕ ਤੇ ਨਹੀਂ ਕਦੀ ਕਿਤੇ ਹੋਇਆ, ਬਾਕੀ ਫਿਰ ਵੀ ਕੋਈ ਚੱਕਰ ਨਹੀਂ, ਸਿਆਣੇ ਜੇ ਤੁਸੀਂ।
ਆ ਵੀਰ ਕਾਪੀ ਵਾਲਾ ਹੈਗਾ ਜੇ ਭਾਜੀ। ਆ ਲੈ ਵੀਰ ਕਾਪੀ ਵਾਲਾ, ਦਿਖਾਇਓ ਭਾਜੀ ਕਾਪੀ ਵਾਲਾ। ਆ ਲੈ ਵੀਰ ਕਾਪੀ ਵਾਲੀ ਜ਼ਿੰਮੇਵਾਰੀ ਜੇ। ਯਾਰ ਆ YouTube ਤੇ ਪੈਣੀ ਯਾਰ ਵੀਡੀਓ ਵੀਰ ਨੇ ਪਾਉਣੀ ਜੇ।
ਆਇਓ ਯਾਰ ਮੇਰੇ ਭਰਾ, ਸਾਰੇ ਥੱਲੇ ਆ ਜਾਓ ਫਿਰ, ਗੁਰੂ ਅਸੀਂ ਉੱਤਰ ਜਾਂਦੇ ਫਿਰ ਦੱਸ ਦਿਓ ਯਾਰ। ਇਤਰਾਜ਼ ਕਰਦੇ ਬੰਦੇ ਨਾ ਕਰੋ ਮੇਰੇ ਵਰੀਦਾ ਯਾਰ।